ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। ਦੋਸਤੋ, ਜਿਸ ਤਰ੍ਹਾਂ ਕਿ ਪਿਛਲੇ ਕਈ ਦਿਨ ਤੋਂ ਜੋ ਸੜਕ ਹਾਦਸੇ ਦੇ ਵਿੱਚ ਡਰਾਈਵਰ ਦੀ ਮੌਤ ਹੋਈ ਸੀ, ਉਸ ਦੇ ਲਈ ਵਿੱਤੀ ਸਹਾਇਤਾ ਹੈਗੀ ਹੈ ਜਿਹੜੀ, ਉਹ ਤੁਹਾਡੇ ਵੱਲੋਂ ਭੇਜੀ ਜਾ ਰਹੀ ਹੈ। ਮੇਰੇ ਕੋਲੇ ਇਸ ਟਾਈਮ ਇੱਕ 6500 ਰੁਪਏ ਟੋਟਲ ਇੱਕ ਹੋਰ ਆਏ ਨੇ, ਜਿਹਦੇ ਵਿੱਚ ਸਾਡੇ ਅਮਿਤ ਗਰਗ ਜੀ, ਅਮਿਤ ਗਰਗ ਜੋ ਕਿ ਅਗਰਵਾਲ ਟੀ ਕੰਪਨੀ ਵਾਲੇ ਸੋਨੀ ਜੀ, ਉਹਨਾਂ ਵੱਲੋਂ 3000 ਰੁਪਏ ਭੇਜੇ ਗਏ ਨੇ ਇਸ ਡਰਾਈਵਰ ਦੇ ਪਰਿਵਾਰ ਦੀ ਮਦਦ ਦੇ ਲਈ। ਇਸ ਦੇ ਨਾਲ ਹੀ ਜੋ ਸਾਡੇ ਆਪਣਾ ਕ੍ਰਿਸ਼ਨਾ ਮਾਰਕੀਟ ਹੈ, ਉੱਥੇ ਤੋਂ ਸਾਡੇ ਵੀਰ ਜੀ ਯੋਗਰਾਜ ਜੀ, ਜੋ ਕਿ ਕੱਪੜੇ ਦਾ ਕੰਮ ਕਰਦੇ ਨੇ, ਉਹਨਾਂ ਵੱਲੋਂ ਵੀ 2000 ਰੁਪਏ ਉਹਨਾਂ ਵੱਲੋਂ ਭੇਜੇ ਗਏ ਨੇ। ਅੱਜ ਇੱਕ ਸਾਡੇ ਵੀਰ ਜਗਜੀਤ ਸਿੰਘ ਜੀ, ਉਹਨਾਂ ਨੇ ਵੀ 1000 ਰੁਪਏ ਇਸ ਕੰਮ ਦੇ ਲਈ, ਉਹਨਾਂ ਨੂੰ ਨੇਕ ਕੰਮ ਦੇ ਲਈ ਦੇਣ ਵਾਸਤੇ ਉਹਨਾਂ ਨੇ ਵੀ ਦਿੱਤੇ ਨੇ। ਇਸ ਦੇ ਨਾਲ ਹੀ ਪ੍ਰਤਾਪ ਕਲੋਨੀ ਤੋਂ ਵੇਦ ਪ੍ਰਕਾਸ਼ ਬਾਂਸਲ ਜੀ, ਜੋ ਕਿ ਕਾਫੀ ਨੇਕ ਕੰਮਾਂ ਦੇ ਵਿੱਚ, ਧਾਰਮਿਕ ਕੰਮਾਂ 'ਚ ਅੱਗੇ ਰਹਿੰਦੇ ਨੇ, ਉਹਨਾਂ ਵੱਲੋਂ ਵੀ 500 ਰੁਪਏ ਨੇ ਜੋ ਇਸ ਪਰਿਵਾਰ ਦੇ ਲਈ ਆਰਥਿਕ ਮਦਦ ਦੇ ਤੌਰ ਦੇ ਉੱਤੇ ਉਹਨਾਂ ਨੇ ਵੀ ਅੱਜ ਮੈਨੂੰ ਇਹ ਪੈਸੇ ਨੇ ਜਿਹੜੇ ਦਿੱਤੇ ਨੇ। ਮੈਂ ਧੰਨਵਾਦ ਕਰਾਂਗਾ ਅਮਿਤ ਗਰਗ ਸੋਨੀ ਜੀ ਦਾ, ਅਗਰਵਾਲ ਟੀ ਕੰਪਨੀ ਵਾਲਿਆਂ ਦਾ, ਜਿਨ੍ਹਾਂ ਨੇ 3000 ਰੁਪਏ ਦਿੱਤੇ ਨੇ, ਯੋਗਰਾਜ ਜੀ ਜਿਨ੍ਹਾਂ ਨੇ 2000 ਰੁਪਏ ਦਿੱਤੇ ਨੇ, ਤੇ ਇਸ ਦੇ ਨਾਲ ਹੀ ਜੋ ਸਾਡੇ ਜਗਜੀਤ ਜੀ ਨੇ 1000 ਰੁਪਇਆ ਉਹਨਾਂ ਨੇ ਦਿੱਤਾ ਹੈ, ਤੇ ਇਸ ਦੇ ਨਾਲ ਹੀ 500 ਰੁਪਏ ਜੋ ਸਾਡੇ ਵੇਦ ਪ੍ਰਕਾਸ਼ ਬਾਂਸਲ ਜੀ ਉਹਨਾਂ ਵੱਲੋਂ ਇਹ ਦਿੱਤੇ ਗਏ ਨੇ। ਇਹ ਜਿਹੜੇ ਪੈਸੇ 6500 ਰੁਪਏ ਨੇ, ਇਹ ਉਸ ਪਰਿਵਾਰ ਦੀ ਆਰਥਿਕ ਸਹਾਇਤਾ ਦੇ ਵਿੱਚ ਤੁਹਾਡਾ ਦਿੱਤਾ ਹੋਇਆ ਯੋਗਦਾਨ ਉਹਨਾਂ ਦੇ ਬੱਚਿਆਂ ਦੇ ਕੰਮ ਆਏਗਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਤੁਹਾਡਾ ਸਭ ਦਾ ਕਿ ਤੁਸੀਂ ਇਸ Samana Helpline ਤੇ ਅਪੀਲ ਨੂੰ ਦੇਖ ਕੇ ਤੁਸੀਂ ਇਹ ਜੋ ਯੋਗਦਾਨ ਰਾਸ਼ੀ ਹੈ, ਉਹ ਇਸ ਪਰਿਵਾਰ ਦੇ ਲਈ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਦਿੰਦੇ ਹੋਏ ਇਹ ਭੇਜੀ ਹੈ। ਹੋਰ ਵੀ ਕਈ ਜੋ ਸਮਾਣੇ ਦੇ ਕਈ ਸਾਡੇ ਦਾਨੀ ਸੱਜਣ ਨੇ, ਉਹਨਾਂ ਦਾ ਵੀ ਕਈਆਂ ਦਾ ਫੋਨ ਆਇਆ, ਕਈ ਉੱਥੇ ਡਾਇਰੈਕਟ ਵੀ ਭੇਜ ਰਹੇ ਨੇ, ਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਕੁਛ ਅਸੀਂ ਜੋ ਅਨੁਦਾਨ ਰਾਸ਼ੀ ਹੈ, ਉਹ ਇਸ ਪਰਿਵਾਰ ਨੂੰ ਦੇਣਾ ਚਾਹੁੰਦੇ ਹਾਂ। ਜਦੋਂ ਉਹਨਾਂ ਦੇ ਆ ਜਾਣਗੇ ਤਾਂ ਉਹ ਵੀ ਅਸੀਂ ਇਸ ਹੈਲਪਲਾਈਨ ਦੇ ਉੱਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਸਾਰੇ ਪੈਸੇ ਜੋ ਨੇ, ਉਹ ਅਸੀਂ ਜੋ ਮ੍ਰਿਤਕ ਡਰਾਈਵਰ ਹੈ, ਉਸ ਦੀ ਪਤਨੀ ਦਾ ਬੈਂਕ ਅਕਾਊਂਟ ਖੁੱਲ੍ਹਣ ਜਾ ਰਿਹਾ ਹੈ, ਅਸੀਂ ਉਹਦੇ ਵਿੱਚ ਹੀ ਇਸ ਨੂੰ ਪੈਸਿਆਂ ਨੂੰ ਟ੍ਰਾਂਸਫਰ ਉਹਦੇ ਵਿੱਚ ਜਮ੍ਹਾਂ ਕਰਾ ਦੇਵਾਂਗੇ। ਤੇ ਇਸ ਦੇ ਨਾਲ ਹੀ ਜੋ ਪੈਸੇ ਸਿੱਧੇ ਤੌਰ ਦੇ ਉੱਤੇ ਪਰਿਵਾਰ ਲਵੇ ਪਹੁੰਚ ਚੁੱਕੇ ਨੇ, ਉਹ ਪਰਿਵਾਰ ਲਵੇ ਹੈਗੇ ਨੇ, ਜਾਂ ਜਿਸ ਦਿਨ ਭੋਗ ਵਾਲੇ ਦਿਨ ਦਿੱਤੇ ਗਏ ਸੀ, ਉਹ ਪੈਸੇ ਕੈਸ਼ ਤੌਰ ਦੇ ਉੱਤੇ ਪਰਿਵਾਰ ਲਵੇ ਪਹੁੰਚ ਚੁੱਕੇ ਨੇ। ਜਿਹੜੇ ਪੈਸੇ ਹੁਣ ਤੁਸੀਂ ਦੇ ਰਹੇ ਹੋ, ਉਹ ਪੈਸੇ ਬੈਂਕ ਦੇ ਅਕਾਊਂਟ ਦੇ ਵਿੱਚ ਹੀ ਜਮ੍ਹਾਂ ਕਰਵਾਏ ਜਾਣਗੇ। ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ।